ਦਲੇਰ ਆ ਗਿਆ। ਉਹ ਮੈਨੂੰ ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ ਓਏ ਸਿੱਧੂ, ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ। ਉਹ ਤੂੰ ਤਾਂ ਮਾੜਾ ਨਾ ਕਿਸੇ ਦਾ ਦਿਲੋਂ ਗਿਆ ਕਰਕੇ, ਤਾਈਓ ਦੂਜਾ ਤੂੰ ਜਨਮ ਓਏ ਕੇਰਾਂ ਲਿਆ ਮਰ ਕੇ, ਤਾਈਓ ਦੂਜਾ ਤੂੰ ਜਨਮ ਕੇਰਾਂ ਲਿਆ ਮਰ ਕੇ। ਓਏ ਤੂੰ ਤਾਂ ਗਾਣਿਆਂ ਦਾ ਸਿੰਗਰ ਪਲੇਅਰ ਆ ਗਿਆ। ਉਹ ਮੈਨੂੰ ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ ਓਏ ਸਿੱਧੂ, ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ। ਉਹ ਤੇਰੇ ਗਾਣਿਆਂ ਦੇ ਵਿੱਚ ਲੱਚਰ ਕੋਈ ਗੰਦ ਨਾ, ਓਏ ਸਾਡੇ ਬੁੱਢੇ ਬਾਪੂ ਸੁਣਦੇ ਨੇ ਆਉਂਦਾ ਨੰਦ ਜਾ। ਓਏ ਸਾਡੇ ਬੁੱਢੇ ਬਾਪੂ ਸੁਣਦੇ ਨੇ ਆਉਂਦਾ ਨੰਦ ਜਾ, ਤਾਈਓ ਕੁੜੀਆਂ ਤੋਂ ਵੀਰਾ ਵੀਰਾ ਤੂੰ ਕਹਾ ਗਿਆ। ਉਹ ਤਾਈਓ ਕੁੜੀਆਂ ਤੋਂ ਵੀਰਾ ਵੀਰਾ ਤੂੰ ਕਹਾ ਗਿਆ। ਉਹ ਮੈਨੂੰ ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ ਓਏ ਸਿੱਧੂ, ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ। ਉਹੀ ਗੱਲਬਾਤ ਸਾਰੀ ਉਵੇਂ ਹੇਕ ਲੱਗੂਗੀ, ਓਏ ਆਉਣ ਵਾਲੇ ਸਮੇਂ ਵਿੱਚ ਥਾਪੀ ਫੇਰ ਵੱਜੂਗੀ। ਓਏ ਆਉਣ ਵਾਲੇ ਸਮੇਂ ਵਿੱਚ ਥਾਪੀ ਫੇਰ ਵੱਜੂਗੀ। ਇਹ ਹੈ ਰੱਬੀ ਰੂਹ ਕੋਈ ਬੱਚਾ, ਇਹ ਹੈ ਰੱਬੀ ਰੂਹ ਕੋਈ ਬੱਚਾ ਦੁਨੀਆ ਤੇ ਸਾ ਗਿਆ। ਉਹ ਮੈਨੂੰ ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ ਓਏ ਸਿੱਧੂ, ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ। ਚਾਚਾ ਸਿੱਧੂ ਰਿਹਾ ਤੇਰੀਆਂ ਦਮਾਵਾਂ ਕਰਦਾ, ਆ ਜਾ ਮੁੜ ਕੇ ਦੁਬਾਰਾ ਉਹ ਰਿਹਾ ਹੌਂਕੇ ਭਰਦਾ। ਆ ਜਾ ਮੁੜ ਕੇ ਦੁਬਾਰਾ ਉਹ ਰਿਹਾ ਹੌਂਕੇ ਭਰਦਾ। ਦੇਗਾ ਰੱਬ ਸਾਨੂੰ ਦੇਣ, ਉਹ ਦੇਗਾ ਰੱਬ ਸਾਨੂੰ ਦੇਣ ਖੁਸ਼ੀਆਂ ਚੜਾ ਗਿਆ। ਉਹ ਮੈਨੂੰ ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ, ਇੱਕ ਨਿੱਕਾ ਜਿਹਾ ਬੱਚਾ ਜਾ ਦਲੇਰ ਆ ਗਿਆ। ਉਹ ਮੈਨੂੰ ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ ਓਏ ਸਿੱਧੂ, ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ।